ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ। ਮਹਾਂਵੀਰ ਘਰ ਛੱਡਣਾ ਚਾਹੁੰਦੇ ਸੀ। ਮਹਾਂਵੀਰ ਘਰ ਛੱਡਣਾ ਚਾਹੁੰਦੇ ਸੀ। ਆਪਣੀ ਮਾਂ ਤੋਂ ਇਜਾਜ਼ਤ ਮੰਗੀ, ਚਰਨਾਂ ਵਿੱਚ ਸਿਰ ਰੱਖਿਆ, ਕਿਹਾ ਮੈਂ ਸੰਨਿਆਸੀ ਬਣਨਾ ਚਾਹੁੰਦਾ ਹਾਂ, ਸੰਸਾਰ ਛੱਡਣਾ ਚਾਹੁੰਦਾ ਹਾਂ। ਪਰ ਮਾਂ ਨੇ ਕਿਹਾ, ਬਸ ਦੁਬਾਰਾ ਇਹ ਗੱਲ ਮੇਰੇ ਸਾਹਮਣੇ ਨਾ ਕਰਨਾ। ਜਦੋਂ ਮੈਂ ਮਰ ਜਾਵਾਂ ਤੂੰ ਜੋ ਵੀ ਕਰਨਾ ਚਾਹੁੰਦਾ ਕਰ ਲੈਣਾ। ਮੈਂ ਨਾ ਝੱਲ ਸਕਾਂਗੀ ਇਹ ਗੱਲ, ਮੈਂ ਨਾ ਦੇਖ ਸਕਾਂਗੀ ਤੈਨੂੰ ਜੰਗਲ ਵਿੱਚ ਜਾਂਦੇ ਹੋਏ। ਤੇ ਮਹਾਂਵੀਰ ਕਹਿੰਦੇ ਹਨ ਚੁੱਪ ਹੋ ਗਏ। ਫਿਰ ਜਦੋਂ ਮਾਂ ਦੀ ਮੌਤ ਹੋ ਗਈ ਤਾਂ ਪਿਤਾ ਨੂੰ ਪੁੱਛਿਆ। ਪਿਤਾ ਜੀ ਨੇ ਕਿਹਾ, ਬਸ ਇਹ ਗੱਲ ਮੇਰੇ ਸਾਹਮਣੇ ਨਾ ਕਰਨਾ। ਇੱਕ ਤਾਂ ਤੇਰੀ ਮਾਂ ਚਲੀ ਗਈ ਤੇ ਹੁਣ ਤੂੰ ਵੀ ਜੰਗਲ ਵਿੱਚ ਜਾਵੇਂਗਾ। ਮੈਨੂੰ ਬੁੱਢੇ ਆਦਮੀ ਨੂੰ ਕਿਉਂ ਤਸੀਹੇ ਦੇ ਰਿਹਾ? ਮੈਂ ਮਰ ਜਾਵਾਂ ਤਾਂ ਜੋ ਤੇਰੀ ਮਰਜ਼ੀ ਹੈ ਕਰਨਾ। ਫਿਰ ਪਿਤਾ ਦਾ ਵੀ ਦੇਹਾਂਤ ਹੋ ਗਿਆ। ਮਰਗਟ ਤੋਂ ਪਰਤ ਰਹੇ ਸਨ। ਆਪਣੇ ਵੱਡੇ ਭਰਾ ਨੂੰ ਕਿਹਾ ਕਿ ਹੁਣ ਮੈਨੂੰ ਆਗਿਆ ਦਿਓ, ਹੁਣ ਤੱਕ ਮੈਂ ਲੰਮਾ ਸਮਾਂ ਇੰਤਜ਼ਾਰ ਕੀਤਾ ਹੈ। ਮਾਂ ਨੇ ਕਿਹਾ ਤਾਂ ਰੁਕ ਗਿਆ, ਪਿਤਾ ਨੇ ਕਿਹਾ ਤਾਂ ਰੁਕ ਗਿਆ, ਹੁਣ ਤੁਸੀਂ ਨਾ ਰੋਕਣਾ। ਭਰਾ ਨੇ ਕਿਹਾ, ਮੇਰੇ ਨਾਲ ਇਹ ਗੱਲ ਵੀ ਨਾ ਕਰਨਾ। ਮਾਂ ਮਰ ਗਈ, ਬਾਪ ਮਰ ਗਿਆ, ਤੂੰ ਹੀ ਤਾਂ ਇਕੱਲਾ ਹੈ ਮੇਰਾ। ਕੀ ਤੂੰ ਮੈਨੂੰ ਛੱਡ ਕੇ ਜਾਵੇਂਗਾ? ਤੈਨੂੰ ਥੋੜ੍ਹਾ ਜਿਹਾ ਵੀ ਤਰਸ ਨਹੀਂ ਹੈ, ਲਗਾ ਨਹੀਂ ਹੈ? ਤਾਂ ਮਹਾਂਵੀਰ ਨੇ ਕਿਹਾ, ਠੀਕ ਹੈ। ਉਹਨਾਂ ਨੇ ਘਰ ਨਹੀਂ ਛੱਡਿਆ, ਪਰ ਘਰ ਵਿੱਚ ਹੀ ਅਜਿਹੇ ਹੋ ਗਏ ਜਿਵੇਂ ਕਿ ਉਹ ਹੋਣ ਹੀ ਨਾ। ਉਹਨਾਂ ਦੀ ਮੌਜੂਦਗੀ ਦਾ ਪਤਾ ਲੱਗਣਾ ਹੀ ਬੰਦ ਹੋ ਗਿਆ। ਨਕਾਰੇ ਦੀ ਤਰ੍ਹਾਂ ਰਹਿਣ ਲੱਗ ਪਏ। ਕਿਸੇ ਦੇ ਵਿਚਕਾਰ ਨਾ ਆਉਂਦੇ, ਕਿਸੇ ਲਈ ਰੋਕ ਨਾ ਬਣਦੇ, ਕਿਸੇ ਨੂੰ ਕੋਈ ਹੁਕਮ ਨਾ ਦਿੰਦੇ, ਕਿਸੇ ਨੂੰ ਕੋਈ ਕੰਮ ਨਾ ਕਹਿੰਦੇ। ਉਹ ਇਸ ਤਰ੍ਹਾਂ ਰਹਿਣ ਲੱਗ ਪਏ ਕਿ ਉਸ ਦੇ ਪੈਰਾਂ ਦੀ ਆਵਾਜ਼ ਵੀ ਕਿਸੇ ਨੂੰ ਸੁਣਾਈ ਨਾ ਦਿੰਦੀ। ਹੌਲੀ ਹੌਲੀ ਘਰ ਦੇ ਲੋਕ ਭੁੱਲ ਗਏ ਕਿ ਮਹਾਂਵੀਰ ਹੈ ਵੀ ਜਾਂ ਨਹੀਂ। ਫਿਰ ਭਰਾ ਨੂੰ ਲੱਗਾ ਕਿ ਹੁਣ ਰੋਕਣਾ ਬੇਕਾਰ ਹੈ, ਸਾਡਾ ਰੋਕਣਾ ਕੰਮ ਨਹੀਂ ਆਇਆ। ਉਸਨੇ ਘਰ ਨੂੰ ਜੰਗਲ ਬਣਾ ਲਿਆ। ਘਰ ਦੇ ਸਾਰੇ ਲੋਕ ਇਕੱਠੇ ਹੋਏ ਤੇ ਮਹਾਂਵੀਰ ਨੂੰ ਪ੍ਰਾਰਥਨਾ ਕੀਤੀ ਕਿ ਤੁਸੀਂ ਚਲੇ ਜਾਓ, ਤੁਸੀਂ ਤਾਂ ਜਾ ਹੀ ਚੁੱਕੇ ਹੋ, ਸਿਰਫ ਪਰਛਾਵਾਂ ਮਾਤਰ ਰਹਿ ਗਿਆ, ਆਤਮਾ ਦਾ ਪੰਛੀ ਤਾਂ ਕਦੋਂ ਦਾ ਉੱਡ ਗਿਆ। ਹੁਣ ਤਾਂ ਤੁਸੀਂ ਸਾਡੇ ਵਿਚਕਾਰ ਹੋ ਹੀ ਨਹੀਂ, ਇਸ ਲਈ ਅਸੀਂ ਰੋਕੀਏ ਇਹ ਉਚਿਤ ਵੀ ਨਹੀਂ ਹੈ। ਅਸੀਂ ਹੁਣ ਤੱਕ ਰੋਕਿਆ, ਇਸ ਲਈ ਮਾਫ ਕਰੋ। ਜਦੋਂ ਅਜਿਹੀ ਆਗਿਆ ਮਿਲ ਗਈ ਤਾਂ ਮਹਾਂਵੀਰ ਜੰਗਲ ਵਿੱਚ ਚਲੇ ਗਏ। ਜੇ ਮਹਾਂਵੀਰ ਜੰਗਲ ਨਾ ਵੀ ਜਾਂਦੇ ਤਾਂ ਵੀ ਨਿਰਵਾਣ ਘਟ ਗਿਆ ਸੀ। ਜੇ ਮਹਾਂਵੀਰ ਜੰਗਲ ਨਾ ਵੀ ਜਾਂਦੇ ਤਾਂ ਵੀ ਜੰਗਲ ਘਟ ਗਿਆ ਸੀ। ਇਹ ਤਾਂ ਹੈ ਹਿਮਾਲਿਆ ਜਾਣਾ ਤੇ ਇੱਕ ਹੈ ਹਿਮਾਲਿਆ ਨੂੰ ਆਪਣੇ ਅੰਦਰ ਲਿਆਉਣਾ। ਦੂਜੀ ਗੱਲ ਜ਼ਿਆਦਾ ਮੁੱਲਵਾਨ ਹੈ। ਜੇ ਤੁਹਾਡੇ ਅੰਦਰ ਸੰਨਿਆਸੀ ਹੋਣ ਦੀ ਤੜਫ ਹੈ ਤਾਂ ਤੁਸੀਂ ਜਿੱਥੇ ਵੀ ਹੋ ਹੌਲੀ-ਹੌਲੀ ਆਪਣੇ ਆਪ ਨੂੰ ਵਿਦਾ ਕਰ ਦਿਓ, ਆਪਣੇ ਆਪ ਨੂੰ ਨਮਸਕਾਰ ਕਰ ਲਓ।
ਅਲਵਿਦਾ ਕਹਿ ਦਿਓ ਅਤੇ ਇਸ ਤਰ੍ਹਾਂ ਰਹਿਣ ਲੱਗੋ ਕਿ ਤੁਹਾਡੇ ਕਰਕੇ ਕਿਸੇ ਨੂੰ ਰੁਕਾਵਟ ਨਾ ਬਣੇ, ਕਿ ਤੁਸੀਂ ਕਿਸੇ ਦੀ ਆੜ ਵਿੱਚ ਨਾ ਆਓ, ਕਿ ਤੁਸੀਂ ਕਿਸੇ ਲਈ ਅੜਿੱਕਾ ਨਾ ਬਣੋ, ਤੁਸੀਂ ਕਿਸੇ ਦੇ ਜੀਵਨ ਵਿੱਚ ਕਿਸੇ ਕਿਸਮ ਦੀ ਰੁਕਾਵਟ ਨਾ ਖੜ੍ਹੀ ਕਰੋ। ਨਿਰਵਾਣ ਘਟ ਗਿਆ ਤਾਂ ਤੁਸੀਂ ਨਿਰਗੁਣ ਹੋ ਗਏ। ਇਹੀ ਹੈ ਅਸਲੀ ਸੰਨਿਆਸ। ਧੰਨਵਾਦ।